ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਕੱਲ ਅਸੀਂ ਗਏ ਸਾਂ ਮੇਰੇ ਡੈਡੀ ਨੂੰ ਮਿਲਣ ਜੇਲ੍ਹ 'ਚ ਆਪਣੇ ਇੱਥੇ ਬਠਿੰਡੇ, ਤੇ ਉੱਥੇ ਜਾ ਕੇ ਪਤਾ ਲੱਗਾ ਜਿਹੜੇ ਮੇਰੇ ਡੈਡੀ ਆ, ਉਹਨਾਂ ਨੂੰ ਨਸ਼ੇ ਵਾਲੇ ਬੰਦਿਆਂ ਦੇ ਨਾਲ ਜੇਲ੍ਹ 'ਚ ਰੱਖਿਆ ਗਿਆ ਏ। ਤੇ ਆਹ ਮੁੱਦਾ ਉਠਾਉਣਾ ਚਾਹੀਦਾ ਕਿ ਉਹਨਾਂ ਨੂੰ ਨਸ਼ੇ ਵਾਲੇ ਬੰਦਿਆਂ ਦੇ ਨਾਲ ਕਾਹਤੋਂ ਰੱਖਿਆ ਗਿਆ ਏ। ਉਹਨਾਂ ਨੂੰ ਅੱਡ ਰੱਖਣਾ ਚਾਹੀਦਾ ਏ। ਉਹਨਾਂ ਨੂੰ ਜਾਂ ਕੋਈ ਇਕੱਲਾ ਕਮਰਾ ਉੱਥੇ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਅੱਡ ਕਿਸੇ ਸਿੱਖਾਂ ਨਾਲ ਰੱਖਣਾ ਚਾਹੀਦਾ। ਉਹਨਾਂ ਨੂੰ ਨਸ਼ੇ ਵਾਲਿਆਂ ਨਾਲ ਰੱਖਿਆ ਗਿਆ ਏ ਤੇ ਆਹ ਬਹੁਤ ਗਲਤ ਗੱਲ ਏ, ਇਹਦੇ ਉੱਤੇ ਮੁੱਦਾ ਉਠਾਉਣਾ ਚਾਹੀਦਾ ਏ। ਤੇ ਆਹ ਜੇ ਉਹਨਾਂ ਨੂੰ ਕੁਝ ਵੀ ਹੁੰਦਾ, ਇਹਦੀ ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਏ। ਤਾਂ ਅਸੀਂ ਕੱਲ ਮਿਲਣ ਗਏ ਸਾਂ ਤੇ ਜਿਹੜੀ ਮੇਰੀ ਦਾਦੀ ਉਹ ਡਿੱਗੇ ਸੀਗੇ ਤੇ ਉਹਨਾਂ ਨੂੰ ਡਿਊਟੀ ਥਾਣੀ ਮਿਲਾਉਣਾ ਚਾਹੀਦਾ ਸੀਗਾ ਤੇ ਉਹਨਾਂ ਨੂੰ ਦੂਜੇ ਬੰਨੇ ਥਾਣੀ ਮਿਲਾਇਆ ਗਿਆ। ਆਹ ਵੀ ਬਹੁਤ ਗਲਤ ਗੱਲ ਏ। ਜਿਹੜੀ ਮੇਰੀ ਦਾਦੀ ਉਹਨਾਂ ਨੂੰ ਤੇ ਕੱਲੀ ਨੂੰ ਡਿਊਟੀ ਥਾਣੀ ਮਿਲਾ ਦਿੰਦੇ, ਆਪਦੇ ਪੁੱਤ ਨੂੰ ਇੰਨੇ ਟਾਈਮ ਬਾਅਦ ਮਿਲਣ ਗਏ ਤੇ ਉਹਨਾਂ ਦੇ ਲੱਕ ਡਿੱਗ ਪਏ ਸੀ ਤੇ ਉਹਨਾਂ ਦੇ ਵਾਹਵਾ ਟਾਈਮ ਬਾਅਦ ਮਿਲਣ ਇਸ ਕਰਕੇ ਗਏ ਕਿਉਂਕਿ ਉਹ ਡਿੱਗ ਪਏ ਸੀ ਤੇ ਉਹਨਾਂ ਦੇ ਸੱਟ ਲੱਗ ਪਈ ਸੀਗੀ। ਤੇ ਇੱਕ ਆਹ ਮੁੱਦਾ ਤੇ ਇੱਕ ਦੂਜਾ ਕਿ ਉਹਨਾਂ ਨੂੰ ਉਹਨਾਂ ਨਾਲੋਂ ਅੱਡ ਰੱਖਣਾ ਚਾਹੀਦਾ ਜਿਹੜੇ ਜੇਲ੍ਹ ਦੇ ਅੰਦਰ ਨਸ਼ੇ ਵਾਲੇ ਆ। ਇੰਨੀ ਕੁ ਬੇਨਤੀ ਆ, ਵੀਡੀਓ ਗਾਂਹ ਦੀ ਗਾਂਹ ਸ਼ੇਅਰ ਕਰਕੇ, ਜਿੰਨੇ ਵੀ ਸੱਚੇ ਬੰਦੇ ਗਾਂਹ ਦੀ ਗਾਂਹ ਵੀਡੀਓ ਸ਼ੇਅਰ ਕਰਕੇ ਸਰਕਾਰਾਂ ਤੱਕ ਪਹੁੰਚਾਈ ਜਾਵੇ ਕਿ ਜਿਹੜੇ ਮੇਰੇ ਪਿਤਾ ਪ੍ਰਧਾਨ ਮੰਤਰੀ Bajeke ਆ, ਉਹਨਾਂ ਨੂੰ ਅੱਡ ਰੱਖਿਆ ਜਾਵੇ, ਨਹੀਂ ਤੇ ਜੇ ਕੁਝ ਵੀ ਉਹਨਾਂ ਨੂੰ ਹੁੰਦਾ, ਇਹਦੀ ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।